ਮੈਂ ਜਦੋਂ ਦੱਸਿਆ ਤੇ ਕਹਿੰਦੇ ਉਹਨਾਂ ਨੂੰ ਪਤਾ ਹੈ ਮੇਰੀ ਕੁੜੀ ਬਹੁਤ ਫੁਕਰੀਆਂ ਮਾਰਦੀ ਹੈ, ਬਹੁਤ ਫੁਕਰੀਆਂ ਮਾਰਦੀ ਹੈ। ਮੈਂ ਤਾਂ ਆਪਣੇ ਘਰੇ ਇੱਦਾਂ ਵੀ ਕਹਿੰਦੀ ਹੁੰਦੀ ਹਾਂ ਵੀ ਦੇਖਿਓ ਬਸ ਅਗਲਾ ਫੋਨ ਤਾਂ ਦਿਲਜੀਤ ਦਾ ਵੀ ਆਉਣਾ ਮੈਨੂੰ। ਮੈਂ ਇੱਦਾਂ ਬਹੁਤ ਗੱਲਾਂ ਮਾਰਦੀ ਹਾਂ ਮੈਂ, ਤਾਂ ਉਹਨਾਂ ਨੂੰ ਇੱਦਾਂ ਲੱਗਦਾ ਵੀ ਇਹ ਕਰ ਦਿੰਦੀ ਹੁੰਦੀ ਹੈ ਇੱਦਾਂ ਦੀਆਂ ਗੱਲਾਂ, ਵੀ ਇਹ ਰੱਬ ਦੇ ਨੇੜੇ ਲੱਗਦੀ ਹੈ।
ਅੱਛਾ।
ਤਾਂ ਜਦੋਂ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਇੱਕ ਦਿਨ ਉਹ ਫਿਲਮ ਕਰੇਗਾ, ਕਿਉਂ ਟੈਨਸ਼ਨ ਲੈਂਦੇ ਹੋ? ਕਹਿੰਦੇ ਤੂੰ ਆਪ ਨਹੀਂ ਕਹਿ ਸਕਦੀ ਉਹਨੂੰ ਵੀ ਤੇਰੀ ਗੱਲ ਤਾਂ ਹੁੰਦੀ ਹੋਣੀ ਹੈ ਵੀ ਤੂੰ ਤੁਸੀਂ ਵਧੀਆ ਕੰਮ ਕੀਤਾ।
ਹਾਂ।
ਮੈਂ ਕਿਹਾ ਇੱਦਾਂ ਨਹੀਂ ਹੁੰਦਾ ਕੋਈ ਕਿਸੇ ਨੂੰ, ਮਾਵਾਂ ਨੂੰ ਕੀ ਪਤਾ ਹੈ ਨਾ, ਭੋਲੀਆਂ ਹੁੰਦੀਆਂ।
ਹੂੰ।
ਮੈਂ ਕਿਹਾ ਇੱਦਾਂ ਨਹੀਂ ਕੋਈ ਕਿਸੇ ਨੂੰ ਕਹਿ ਸਕਦਾ ਵੀ ਅਸੀਂ ਤੁਹਾਡੇ ਨਾਲ ਕੰਮ ਕਰਨਾ। ਮੈਂ ਕਿਹਾ ਜਦ ਤੱਕ, ਪਰ ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਮੈਂ ਕਿਹਾ ਆਹ ਆਉਣ ਵਾਲੇ ਟਾਈਮ 'ਚ ਮੈਂ ਉਹਦੇ ਨਾਲ ਫਿਲਮ ਕਰੂੰਗੀ, ਮੈਂ ਕਿਹਾ ਇਹ ਵਾਅਦਾ ਤੁਹਾਡਾ।
ਤੇ ਜਦੋਂ ਜਦੋਂ ਪੱਕਾ ਹੋ ਗਿਆ ਕਿ ਫਿਲਮ ਕਰ ਰਿਹਾ, ਫਿਰ ਉਹਨਾਂ ਦਾ ਕੀ ਰਿਐਕਸ਼ਨ ਸੀ?
ਮੈਂ ਦੱਸਤਾ ਫਿਰ ਫਿਰ ਰਿਐਕਸ਼ਨ ਇਹ ਸੀ ਵੀ ਅੱਛਾ ਵਧੀਆ, ਉਹਨਾਂ ਨੂੰ ਪਤਾ ਹੈ ਵੀ ਇਹ ਜੋ ਬੋਲਦੀ ਹੈ ਹੋ ਜਾਂਦਾ, ਉਹਨਾਂ ਨੂੰ ਪਤਾ।
ਕਿੰਨੀ ਸੋਹਣੀ ਚੀਜ਼ ਹੈ ਨਾ ਕਿ ਮਤਲਬ ਜੋ ਬੰਦਾ ਮੈਨੀਫੈਸਟ ਕਰਦਾ ਜਾਂ ਵਿਜ਼ੂਅਲਾਈਜ਼ ਕਰਦਾ ਕਿ ਇਦਾਂ ਹੋਊਗਾ।
ਮੈਂ ਸੱਚੀ ਬਹੁਤ ਇੱਦਾਂ ਦੀਆਂ ਟੌਪ ਲੈਵਲ ਦੀਆਂ ਵੀ ਫੁਕਰੀਆਂ ਮਾਰਦੀ ਹੁੰਦੀ ਹਾਂ ਆਪਣੇ ਆਪਣੇ ਮੇਰੇ ਟੀਮ ਵਾਲੇ, ਤਾਂ ਉਹ ਹੱਸਦੇ ਵੀ ਹੈ ਅਤੇ ਚੁੱਪ ਵੀ ਹੋ ਜਾਂਦੇ ਵੀ ਚੱਲ ਇਹਦਾ ਤਾਂ ਕੰਮ ਹੀ ਹੈ ਸਵੇਰੇ ਸਵੇਰੇ ਇੱਦਾਂ ਦੀਆਂ ਗੱਲਾਂ ਬੋਲਦੀ ਹੈ। ਮੈਂ ਬਹੁਤ ਇੱਦਾਂ ਦੀਆਂ ਗੱਲਾਂ ਬੋਲਦੀ ਹਾਂ, ਤਾਂ ਮੈਨੂੰ ਇੱਦਾਂ ਲੱਗਦਾ ਬੋਲੀ ਚੱਲੋ, ਬੋਲਣ ਦਾ ਮੁੱਲ ਲੱਗਦਾ।
ਹੂੰ।
ਸਰਸਵਤੀ ਬੈਠੀ ਹੁੰਦੀ ਹੈ ਕਿਸੇ ਵੇਲੇ, ਕਦੇ ਕੀ ਹੋ ਜੇ, ਤਾਂ ਹਮੇਸ਼ਾ ਚੰਗਾ ਬੋਲੋ, ਚੰਗਾ ਸੋਚੋ, ਚੰਗਾ ਬੋਲੋ, ਬਸ ਕਹਿਣਾ ਆਹ ਆਹ ਕੰਮ ਆਹ ਤਾਂ ਹੋ ਹੀ ਜਾਣਾ ਯਾਰ, ਬਸ।
ਕੀ ਹੋ ਜਾਏ। ਹੂੰ। ਹੋ ਹੀ ਜਾਣਾ। ਪਰ ਆਪ ਐਟੀਟਿਊਡ ਬਹੁਤ ਵਧੀਆ ਹੈ ਨਾ ਕਿ ਆਹ ਕੰਮ ਤੇ ਹੋ ਗਿਆ ਆਪਣੇ ਹੱਥ, ਇਹ ਤਾਂ ਹੋ ਹੀ ਜਾਣਾ ਕਦੇ ਵੀ।
ਮੈਨੂੰ ਮੈਂ ਹਾਂ, ਮੇਰੇ ਕੋਲ ਕਦੇ ਪੈਸੇ ਤੇ ਵੀ ਕਮੀ ਹੋ ਜੇ ਨਾ, ਚਲੋ ਆਹ ਤਾਂ ਹਰੇਕ ਦੀ ਗੱਲ ਹੁੰਦੀ ਹੈ, ਪਰ ਮੈਂ ਉੱਦਾਂ ਹੀ ਸਿੱਧਾ ਬੋਲ ਰਹੀ, ਪਤਾ ਹੀ ਨਹੀਂ ਲੱਗਦਾ ਸਿਸਟਮ ਕਿੱਥੋਂ ਕੀ ਘੁੰਮਦਾ, ਕੁਛ ਸਮਝ ਹੀ ਨਹੀਂ ਆਉਂਦੀ।
ਹਾਂ। ਰਾਈਟ।
ਫਿਰ ਮੈਂ ਤੇ ਮੈਂ ਇੱਦਾਂ ਹੀ ਕਹਿੰਦੀ, ਮੈਂ ਕਿਹਾ ਹੋ ਹੀ ਜਾਣਾ, ਕਦੇ ਨਹੀਂ ਕੁਛ ਰੁਕਦਾ।
ਸਿਸਟਮ ਚੱਲ ਰਿਹਾ ਹੈ। ਹਾਂ।
ਤਾਂ ਚੰਗਾ ਸੋਚੋ ਬਸ, ਰੱਬ ਦੇ ਉੱਤੇ ਇੰਨਾ ਕੁ ਬਰਡਨ ਪਾ ਦਿਓ ਨਾ ਵੀ ਮੈਨੂੰ ਤੇਰੇ 'ਤੇ ਇੰਨਾ ਮਾਣ ਹੈ, ਉਹ ਵੀ ਉਹ ਹੋ ਜੇ, ਘਬਰਾ ਜੇ ਵੀ ਇਹਨੂੰ ਮੇਰੇ 'ਤੇ ਇੰਨਾ ਯਕੀਨ ਹੈ, ਇਹਨੂੰ ਮੈਂ ਨਿਰਾਸ਼ ਨਹੀਂ ਕਰ ਸਕਦਾ।
ਇੰਨਾ ਯਕੀਨ ਹੈ। ਸਹੀ ਗੱਲ ਹੈ।
ਮੇਰਾ ਆਹ ਸਿਸਟਮ ਹੈ।
ਤੁਹਾਡਾ ਵੀ ਸੇਮ ਆਹੀ ਸਿਸਟਮ ਹੈ।
ਮੈਂ ਨਹੀਂ, ਅਹ, ਹਰ ਇੱਕ ਦਾ ਆਪਣਾ ਆਪਣਾ ਆਈਡੀਆ ਹੁੰਦਾ ਹੈ। ਲੋ ਕਈਆਂ ਦਾ ਜਿਵੇਂ ਮੈਨੀਫੈਸਟੇਸ਼ਨ ਕਰਕੇ ਰੱਖਣਾ ਚੀਜ਼ਾਂ ਨੂੰ। ਹਾਂ, ਫੈਂਟਸੀਜ਼ ਤਾਂ ਆਪਾਂ ਸਾਰੇ ਹੀ ਕਰਦੇ ਹਾਂ, ਹਰ ਇੱਕ ਨੂੰ ਹਰ ਇੱਕ ਦੇ ਡ੍ਰੀਮਸ ਬਹੁਤ ਵੱਡੇ ਹੁੰਦੇ ਆ, ਮੇਰੇ ਵੀ ਆ। ਪਰ ਮੇਰਾ ਬਲੀਵ ਇਹੀ ਹੈ ਕਿ ਜੋ ਸਤਿਗੁਰ ਦੀ ਰਜ਼ਾ ਹੈ ਉਹੀ ਹੋਣਾ ਹੈ। ਬੰਦਾ ਬਦਲ ਨਹੀਂ ਸਕਦਾ। ਜੇ ਉਹ ਜਿਵੇਂ ਕਹਿੰਦੇ ਨਾ ਕਿ ਮੈਂ ਸਲੀਮ ਸਰ ਜਿਹੜੇ ਸਲਮਾਨ ਖਾਨ ਦੇ ਫਾਦਰ ਨੇ, ਉਹਨਾਂ ਉਹਨਾਂ ਦੀ ਇੱਕ ਵੀਡੀਓ ਦੇਖੀ ਕਿ ਉਹਨਾਂ ਨੇ ਇੱਕ ਰੁਮਾਲ ਫੜਿਆ ਤਾਂ ਕਹਿੰਦੇ this is birth, this is death. ਨਾ ਸਾਡੇ ਹੱਥ ਜਨਮ ਹੈ, ਨਾ ਸਾਡੇ ਹੱਥ ਮਰਨ ਹੈ। ਇਹ ਦੋਨੇ ਚੀਜ਼ਾਂ ਨਹੀਂ ਤਾਂ ਫਿਰ ਵਿਚਲੀ ਜ਼ਿੰਦਗੀ ਕਿਵੇਂ ਹੋ ਸਕਦੀ ਹੈ? ਤਾਂ ਉਹ ਮੈਨੂੰ ਲੱਗਦਾ ਕਿ ਯਾਰ ਅ, ਜੇ ਕੋਈ ਚੀਜ਼ ਵਾਕਈ ਤੁਹਾਡੀ ਹੈਲਪ ਕਰ ਸਕਦੀ ਤਾਂ ਉਹ ਹੈ ਅਰਦਾਸ। ਤੁਸੀਂ ਪ੍ਰਮਾਤਮਾ ਦੀ ਮਿੰਨਤ ਤਰਲਾ ਜ਼ਰੂਰ ਕਰ ਸਕਦੇ ਹੋ, but he is the supreme boss ਤੇ ਉਹਨੇ ਉਹੀ ਕਰਨਾ ਜੋ ਉਹਨੇ ਕਰਨਾ।
ਮਾਈ ਕਹਿੰਦੇ ਪ੍ਰੈਸ਼ਰ ਪਾ ਦਿਓ ਇੱਕ ਵਾਰ ਤੇ ਤੁਹਾਡੀਆਂ ਜਿਹੜੀਆਂ ਪ੍ਰੇਅਰਸ ਆ ਉਹ ਪਹੁੰਚਣੀਆਂ ਹੀ ਪਹੁੰਚਣੀਆਂ।
ਪਤਾ ਨਹੀਂ ਮੇਰਾ ਇੱਦਾਂ ਚੱਲਦਾ, ਮੇਰਾ ਇੱਦਾਂ ਚੱਲਦਾ, ਪਤਾ
ਨਹੀਂ, ਆਪਣਾ ਆਪਣਾ ਮਤਲਬ ਆਪਣਾ
ਹਾਂ, ਬਿਲਕੁਲ।
ਨਹੀਂ ਕਿਉਂ।
ਆਪਣਾ ਬਲੀਵ ਹੈ।
ਹੂੰ।
ਔਰ ਮੈਂ ਮੈਂ ਬਹੁਤ ਲੋਕ ਦੇਖੇ ਆ ਕਿ ਜਿਹੜੇ ਕਹਿੰਦੇ ਕਿ ਮੈਨੀਫੈਸਟੇਸ਼ਨ 'ਚ ਬਲੀਵ ਕਰਦੇ ਆ।
ਹਾਂ, ਪਰ ਉਹ ਪ੍ਰੇਅਰਸ ਹੀ ਹੈ। ਬਿਲਕੁਲ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।